ਇੱਕ Sikh ਦੋਏ ਸਾਧ ਸੰਗ ਪੰਜੀ ਪਰਮੇਸ਼ਵਰ, ਪਰਮੇਸ਼ਵਰ ਦੇ ਰੂਪ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਗੁਰਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh ਪੰਥ ਦੀ ਸ਼ਹੀਦੀ ਦਾਸਤਾਨ ਲਾਹੌਰ ਦੀ ਤੱਤੀ ਤਵੀ ਤੋਂ ਚੱਲ ਕੇ ਪਿਛਲੇ ਸਾਲ ਗੁਰੂ ਨਾਨਕ Sikh ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਤੱਕ ਪਹੁੰਚ ਗਈ। ਇਹ ਚਾਰ ਸੌ ਵੀਹ ਸਾਲ ਦਾ ਸਫ਼ਰ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਤੋਂ ਸ਼ੁਰੂ ਹੋ ਕੇ ਸਾਡੇ ਪਿਆਰੇ ਵੀਰ Bhai Hardeep Singh Nijjar ਦੇ ਸਰੀਰ ਤੱਕ ਪਹੁੰਚੀ। ਮੈਂ ਆਪ ਜੀ ਦੇ ਨਾਲ ਹਰਦੀਪ ਸਿੰਘ ਦੀਆਂ ਤਿੰਨ ਗੱਲਾਂ, ਬੇਨਤੀਆਂ ਉਹਨਾਂ ਨੂੰ ਸਮਝ ਲਓ ਆਪਣੀਆਂ ਸਾਂਝੀਆਂ ਕਰਕੇ ਇੱਥੇ ਖਿਮਾ ਦਾ ਜਾਚਕ ਹੋਣਾ। ਉਸ ਦੇ ਵਿੱਚ ਹੀ ਜੋ ਭਾਈ ਭੁਪਿੰਦਰ ਸਿੰਘ ਜੀ ਨੇ ਗੱਲ ਕੀਤੀ ਹੈ ਕਿ ਪੰਥ ਅੱਜ ਕਿੱਥੇ ਖੜਾ ਆ। ਚਾਲੀ ਸਾਲ ਪਹਿਲੋਂ ਵੀ ਇੱਕ ਮੋੜ ਤੇ ਅਸੀਂ ਖੜੇ ਸੀ, ਉਹ ਮੋੜ ਨੂੰ ਹਾਲੇ ਕੱਟ ਰਹੇ ਆ ਤੇ ਉਹਦੇ ਵਿੱਚ ਕੋਈ ਮਾਯੂਸੀ ਵਾਲੀ ਗੱਲ ਨਹੀਂ ਹੈਗੀ। ਸਾਡਾ ਸਫ਼ਰ ਜੋ ਤਕਰੀਬਨ ਸੌ ਸਾਲ ਦਾ ਅਠਾਰਵੀਂ ਸਦੀ ਦਾ ਲੰਘਿਆ ਆ, ਉਹ ਪਾਤਸ਼ਾਹੀ ਦਾਅਵੇ ਦੇ ਨਾਲ, ਖਾਲਸੇ ਦੇ ਰਾਜ ਦੇ ਨਾਲ ਸਿੱਖਾਂ ਨੇ ਹਰ ਉਹ ਜਿਹੜਾ ਤਸ਼ੱਦਦ ਸਹਿਆ ਆ, ਜੋ ਅਸੀਂ ਅਰਦਾਸ ਬੇਨਤੀ ਦੇ ਵਿੱਚ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਲੈ ਕੇ ਅਸੀਂ ਸਾਰੀਆਂ ਹੀ ਗਿਣ ਦਿੰਦੇ ਆ ਕਿ ਜੋ ਜੋ ਸਾਡੇ ਬਜ਼ੁਰਗਾਂ ਨੇ ਆਪਣੇ ਪਿੰਡੇ ਤੇ ਸਹਾਰਿਆ ਆ, ਅੱਜ ਵੀ Sikh ਨੇ ਇਹ ਪ੍ਰੇਰਨਾ ਆ ਗੁਰੂ ਸਾਹਿਬ ਦੇ ਅੱਗੇ ਕਿ ਸਾਨੂੰ ਵੀ ਇਹ ਬਲਬੁੱਧੀ ਬਖਸ਼ਣ ਮਹਾਰਾਜ, ਸਾਨੂੰ ਵੀ ਇਹ ਤਾਕਤ ਬਖਸ਼ਣ, ਅਸੀਂ ਉਹ ਰਾਹ ਤੇ ਚੱਲਣ ਜੋਗੇ ਹੋਈਏ। ਪਹਿਲੀ ਗੱਲ ਭਾਜੀ ਹਰਦੀਪ ਸਿੰਘ ਦੀ ਸਪਸ਼ਟਤਾ, ਕਲੈਰਿਟੀ ਬਾਰੇ। ਇਸ ਸੰਘਰਸ਼ ਦੇ ਵਿੱਚ ਇੱਕ ਸਪਸ਼ਟਤਾ ਹੋਣੀ ਚਾਹੀਦੀ ਹੈ ਕਿ ਖਾਲਿਸਤਾਨ ਦੇ ਥੱਲੇ ਸਾਡੇ ਲਈ ਕੁਝ ਵੀ ਨਹੀਂ ਹੈਗਾ। ਅੱਜ ਦੇ ਸਮੇਂ ਦੇ ਵਿੱਚ ਰਾਜ ਭਾਗ ਦੀਆਂ ਗੱਲਾਂ ਹੁੰਦੀਆਂ ਆ, ਪਾਤਸ਼ਾਹੀ ਦਾਅਵੇ ਦੀਆਂ ਗੱਲਾਂ ਹੁੰਦੀਆਂ ਆ, ਪਰ ਜਿੱਥੇ ਜਾ ਕੇ ਖਾਲਿਸਤਾਨ ਦਾ ਸ਼ਬਦ ਵਰਤਿਆ ਜਾਂਦਾ ਆ, ਉੱਥੇ ਬਹੁਤ ਜਾਣੇ ਜਿਹੜੇ ਆ ਉਹ ਮੂੰਹ ਮੋੜ ਲੈਂਦੇ ਆ। ਇਸ ਗੱਲ ਦੀ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਅੱਜ ਦੇ ਮੌਜੂਦਾ ਸਮੇਂ ਦੇ ਵਿੱਚ, ਜੀਓ ਪੋਲੀਟੀਕਲ ਸਿਨੈਰੀਓ ਦੇ ਵਿੱਚ ਖਾਲਿਸਤਾਨ ਜਿਹੜਾ ਆ ਉਹ ਸਾਡਾ ਨਿਸ਼ਾਨਾ ਹੈ। ਇਹ ਸਪਸ਼ਟਤਾ ਹੋਣੀ ਚਾਹੀਦੀ ਸਾਡੇ ਵਿੱਚ। ਹਰਦੀਪ ਸਿੰਘ ਕਹਿੰਦਾ ਹੁੰਦਾ ਸੀ, ਬਹੁਤ ਵਾਰੀ ਇਹ ਸਟੇਜਾਂ ਤੋਂ ਕਿਹਾ, ਬਹੁਤ ਸਾਥੀ ਸਿੰਘ ਇੱਥੇ ਨੇ, ਸਾਰੇ ਹੀ ਅਸੀਂ ਇੱਕ ਉਹਦੀ ਜਿਹੜੀ ਖੂਬੀਅਤ ਸੀਗੀ, ਸਾਰੇ ਹੀ ਅਸੀਂ ਸਮਝਦੇ ਹਾਂ ਕਿ ਹਰਦੀਪ ਸਿੰਘ ਸਾਡੇ ਦਾ ਸਭ ਤੋਂ ਨੇੜਾ ਸੀ। ਅਸੀਂ ਉਹਨੂੰ ਸਾਰਿਆਂ ਨੇ ਇੰਨਾ ਉਹਨੂੰ ਮਾਣ ਤੇ ਸਤਿਕਾਰ ਦਿੱਤਾ ਤੇ ਉਹ ਸਾਨੂੰ ਵੀ ਦਿੰਦਾ ਸੀ। ਉਹਦੇ ਲਈ ਅਸੀਂ ਸਾਰੇ ਹੀ ਬਰਾਬਰ ਦੇ ਸੀਗੇ। ਕੋਈ ਇਦਾਂ ਨਹੀਂ ਹੈਗਾ ਕਿ ਕੋਈ ਜ਼ਿਆਦਾ ਸੀ ਜਾਂ ਘੱਟ ਸੀ। ਉਹਦੇ ਲਈ ਇਹ ਸੀ ਸਾਰੇ ਹੀ ਭੈਣ ਭਰਾ ਆ, ਪੰਥ ਪਰਿਵਾਰ ਆ, ਸਾਰਿਆਂ ਨੂੰ ਇਕੱਠੇ ਹੋ ਕੇ ਤੋਰੀਏ।
ਉਹਦੀ ਇੱਕ ਇੱਕ ਖੂਬੀਅਤ ਸੀਗੀ ਕਿ ਉਹਦੀ ਸਪਸ਼ਟਤਾ ਤੇ ਕਲੈਰਿਟੀ ਜਿਹੜੀ ਖਾਲਿਸਤਾਨ ਤੇ ਸੀਗੀ, ਉਹਨੇ ਸਾਨੂੰ ਇੱਕ ਗੱਲ ਸਮਝਾ ਦਿੱਤੀ ਜੋ ਸੰਤ ਜੀ ਸਾਨੂੰ ਸਮਝਾਉਂਦੇ ਸੀਗੇ। ਜਿੱਥੇ ਭਾਜੀ ਹਰਦੀਪ ਸਿੰਘ ਨੂੰ ਅੱਜ ਯਾਦ ਕਰ ਰਹੇ ਹਾਂ, ਚਾਲੀ ਸਾਲ ਪਹਿਲਾਂ ਜਿਹੜੀ ਸਪਸ਼ਟਤਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਲਿਆਈ, ਉਹੀ ਸਪਸ਼ਟਤਾ ਦੇ ਨਾਲ ਭਾਈ ਹਰਦੀਪ ਸਿੰਘ ਚੱਲ ਰਿਹਾ ਸੀ। ਸੰਤਾਂ ਦੀ ਗੱਲ ਸੀ, ਇਹ ਜਿਹੜੀ ਲੜਾਈ ਆ, ਇਹ ਕੋਈ ਗੁਲਾਮੀ ਦੀ ਲੜਾਈ ਆ, ਇਹ ਕੋਈ ਮਨੁੱਖੀ ਅਧਿਕਾਰਾਂ ਦੀ ਲੜਾਈ ਨਹੀਂ ਹੈਗੀ। ਮਨੁੱਖੀ ਅਧਿਕਾਰਾਂ ਦੀ ਉਲੰਘਣਾ ਉਦੋਂ ਤੁਹਾਡੀ ਹੁੰਦੀ ਆ ਜਦੋਂ ਤੁਸੀਂ ਆਪਣੀ ਸੋਵਰਨਟੀ ਦੀ, ਖਾਲਿਸਤਾਨ ਦੀ ਗੱਲ ਕਰਦੇ ਆ। ਅਸੀਂ ਉਹ ਗੱਲ ਬੰਦ ਕਰ ਦਈਏ, ਸਾਨੂੰ ਕੋਈ ਨਹੀਂ ਪੁੱਛਦਾ, ਪਰ ਜੇ ਗੱਲ ਬੰਦ ਕਰ ਦਿੱਤੀ, ਇੱਥੇ ਆਣ ਕੇ ਮੱਥਾ ਟੇਕਣਾ ਔਖਾ ਹੋ ਜਾਣਾ, ਮੂੰਹ ਦਿਖਾਉਣਾ ਇੱਥੇ ਔਖਾ ਹੋ ਜਾਣਾ। ਜਿਸ ਗੁਰੂ ਨੂੰ ਸ਼ਹੀਦਾਂ ਦਾ ਸਰਤਾਜ ਅਸੀਂ ਮੰਨਦੇ ਆ, ਕਲਗੀਆਂ ਵਾਲੇ ਪਾਤਸ਼ਾਹ ਨੂੰ ਅਸੀਂ ਮੰਨਦੇ ਆ, ਚਾਰ ਪੁੱਤਰ ਵਾਰ ਦਿੱਤੇ ਇਸ ਕੌਮ ਦੇ ਸਿਰ ਤੇ। ਜੇ ਅਸੀਂ ਡਰ ਜਾਂ ਭੈ ਭਾਉ ਦੇ ਵਿੱਚ ਆਣ ਕੇ ਖਾਲਿਸਤਾਨ ਦੀ ਅੱਜ ਗੱਲ ਨਹੀਂ ਕਰਨੀ, ਸਾਨੂੰ ਆਪਣੇ ਆਪ ਨੂੰ ਪੁੱਛਣਾ ਪਊਗਾ ਕਿ ਕਿਉਂ ਨਹੀਂ ਕਰ ਰਹੇ। ਸਤਿਗੁਰ ਦੇ ਬਚਨ ਹੈ, ਊਧਮ ਕਰਤ ਸੀਤਲ ਮਨ ਭਏ, ਮਾਰਗ ਚਲਤ ਸਗਲ ਦੁੱਖ ਗਏ। ਇਹਦਾ ਮਤਲਬ ਇਹ ਨਹੀਂ ਕਿ ਮਾਰਗ ਸੌਖਾ ਆ। ਇਹ ਨਿਰਮਲ ਤੇ ਨਿਆਰਾ ਪੰਥ ਗੁਰੂ ਨਾਨਕ ਦਾ ਸਿਰਜਿਆ ਹੋਇਆ ਆ। ਇਹ ਤੇ ਤਸ਼ੱਦਦ ਵੀ ਸਹਿਣੇ ਪੈਂਦੇ ਆ, ਜੇਲ੍ਹਾਂ ਵੀ ਕੱਟਣੀਆਂ ਪੈਂਦੀਆਂ ਆ, ਸ਼ਹੀਦੀਆਂ ਵੀ ਪਾਉਣੀਆਂ ਪੈਂਦੀਆਂ, ਜੋ ਹਰਦੀਪ ਸਿੰਘ ਨੇ ਪਾਈ। ਇਸ ਕਲੈਰਿਟੀ ਦੇ ਨਾਲ ਚੱਲਾਂਗੇ ਕਿ ਜੇ ਲੜਾਈ ਸਾਨੂੰ ਲੱਗਦੀ ਹੈ ਕਿ ਕੋਈ ਫਰਕ ਦੀ ਜਾਂ ਡਿਸਕ੍ਰਿਮੀਨੇਸ਼ਨ ਦੀ ਆ, ਫਰਕ ਤੇ ਡਿਸਕ੍ਰਿਮੀਨੇਸ਼ਨ ਦੀ ਲੜਾਈ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੋਈ ਵੱਧ ਅਧਿਕਾਰਾਂ ਦੀ ਲੜਾਈ ਹੁੰਦੀ ਆ ਕਿ ਸਾਡੇ ਨਾਲ ਫਰਕ ਹੋ ਰਿਹਾ ਆ, ਫਰਕ ਕਰਨਾ ਛੱਡ ਦਿਓ। ਸੰਤਾਂ ਨੇ ਕਿਹਾ ਕਿ ਲੜਾਈ ਗੁਲਾਮੀ ਦੀ ਆ, ਤੁਸੀਂ ਗੁਲਾਮੀ ਆਪਣੀ ਜਿਹੜੀ ਜੰਗਲ ਪਾਇਆ, ਤੁਹਾਡਾ ਸੰਗਲ ਪਾਇਆ ਤੁਹਾਡੇ ਗਲਾਂ ਦੇ ਵਿੱਚ ਲਾਹੁਣਾ ਆ। ਤੇ ਜੇ ਗੁਲਾਮੀ ਹੀ ਲੜਾਈ ਹੈ ਤੇ ਗੁਲਾਮੀ ਦੇ ਵਿੱਚੋਂ ਸਾਧ ਸੰਗਤ ਜੀ ਸਿਰਫ ਆਜ਼ਾਦੀ ਹੀ ਨਿਕਲੂਗੀ, ਖਾਲਿਸਤਾਨ ਨਹੀਂ ਨਿਕਲਣਾ ਸਾਡੇ ਲਈ। ਇਸ ਗੱਲ ਦੀ ਸਪਸ਼ਟਤਾ ਜਿਹੜੀ ਆ ਭਾਈ ਹਰਦੀਪ ਸਿੰਘ ਨੇ ਮੁੜ ਮੁੜ ਕੇ ਆਣ ਕੇ ਸਾਡੇ ਮੂਹਰੇ ਰੱਖੀ। ਹਰੇਕ ਮੋਰਚੇ ਦੇ ਵਿੱਚ, ਰੈਫਰੈਂਡਮਸ ਦੇ ਵਿੱਚ, ਨਾਲ ਨਾਲ ਉਹਨਾਂ ਨੇ ਇੱਥੋਂ ਚੱਲ ਕੇ ਟੋਰਾਂਟੋ ਤੱਕ, ਜਦੋਂ ਉਹਨਾਂ ਨੂੰ ਫਲਾਈ ਵੀ ਨਹੀਂ ਕਰਨ ਦਿੱਤਾ, ਇੱਥੋਂ ਤੱਕ ਜਾਂਦੇ ਸੀਗੇ। ਜੇ ਉੱਥੇ ਕੋਈ ਪ੍ਰੋਗਰਾਮ ਚੱਲਦੇ ਆ, ਉੱਥੇ VOTING ਰੈਫਰੈਂਡਮ ਦੀ ਚੱਲਦੀ ਆ, ਉਹਨਾਂ ਉੱਥੇ ਤੱਕ ਵੀ ਪਹੁੰਚ ਜਾਣਾ। ਇਹ ਖੂਬੀਅਤ ਸੀ ਉਸ ਇਨਸਾਨ ਦੀ ਤੇ ਉਹਦਾ ਕਾਰਨ ਵੀ ਸਪਸ਼ਟਤਾ ਦਾ ਉਹਦਾ ਇੱਕ ਨਿੱਜੀ ਜੀਵਨ ਸੀਗਾ। ਉਹਦੇ ਨਿੱਜੀ ਜੀਵਨ ਦੇ ਵਿੱਚ ਉਹਨੇ ਪਿੰਡੇ ਤੇ ਇਹ ਸੰਘਰਸ਼ ਹੰਢਾਇਆ, ਤਸ਼ੱਦਦ ਸਹਿਆ, ਆਲੇ ਦੁਆਲੇ ਦੇ ਸਿੰਘ ਜਿਹੜੇ ਆ ਉਹ ਸ਼ਹੀਦ ਹੋ ਗਏ, ਲਾਪਤਾ ਹੋ ਗਏ, ਅੱਜ ਤੱਕ ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਮਿਲੀਆਂ। ਤੇ ਤੁਸੀਂ ਜਾਣਦੇ ਆ, ਮੈਂ ਵੀ ਜਾਣਦਾ ਹਾਂ ਕਿ ਇਸੇ ਹੀ ਸਟੇਜ ਤੋਂ ਵਾਰ-ਵਾਰ ਉਹ ਕਹਿੰਦੇ ਸੀ ਕਿ ਜਦੋਂ ਮੈਂ ਆਪਣੀਆਂ ਅੱਖਾਂ ਮੀਟਦਾ ਆ, ਉਹਨਾਂ ਦੇ ਚਿਹਰੇ ਜਿਹੜੇ ਆ ਮੇਰੇ ਮੂਹਰੇ ਆ ਜਾਂਦੇ ਆ, ਮੈਂ ਕਿੱਦਾਂ ਰੁਕ ਜਾਵਾਂ। ਇਹ ਕਲੈਰਿਟੀ ਤੇ ਸਪਸ਼ਟਤਾ ਜਿਹੜੀ ਸੀਗੀ ਸਾਡੇ ਵੀਰ ਦੇ ਵਿੱਚ ਸੀ।
ਭਾਈ ਹਰਦੀਪ ਸਿੰਘ ਦੀ ਦੂਜੀ ਗੱਲ, ਭਾਈ ਹਰਦੀਪ ਸਿੰਘ ਦਾ ਕਿਰਦਾਰ। ਇਹ ਸੰਘਰਸ਼ ਕਿਰਦਾਰ ਦਾ ਸੰਘਰਸ਼ ਆ, ਧਰਮ ਯੁੱਧ ਆ, ਇਹ ਕੋਈ ਨੈਸ਼ਨਲਿਜ਼ਮ ਦੀ ਲੜਾਈ ਨਹੀਂ ਹੈਗੀ। ਧਰਮ ਯੁੱਧ ਦਾ ਮੋਰਚਾ ਵੀ ਚੱਲਿਆ, ਇਹ ਧਰਮ ਯੁੱਧ ਦੀ ਹੀ ਲੜਾਈ ਹੈ, ਇਹ ਸਿੱਖਾਂ ਦੀ ਹੋਂਦ ਦੀ ਲੜਾਈ ਹੈ। ਭਾਈ ਦੀਪ ਸਿੱਧੂ ਦੀ ਵੀ ਇੱਕ ਗੱਲ ਜਿਹੜੀ ਆ ਸਾਨੂੰ ਚੇਤੇ ਰੱਖਣੀ ਚਾਹੀਦੀ ਹੈ, ਜਦੋਂ ਉਹਨਾਂ ਨੇ ਕਿਹਾ ਕਿ ਫਸਲਾਂ ਦੀ ਲੜਾਈ ਨਹੀਂ, ਇਹ ਨਸਲਾਂ ਦੀ ਲੜਾਈ ਹੈ। ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਆ, ਉਹਨਾਂ ਨੇ ਹਰੇਕ ਮੌਕੇ ਤੇ ਸਾਨੂੰ ਪੁੱਛਣਾ ਹੈ ਕਿ ਤੁਸੀਂ ਕੀ ਕੀਤਾ। ਹਰੇਕ ਜਨਰੇਸ਼ਨ ਸਿੱਖਾਂ ਦੀ ਜਿਹੜੀ ਹੈ, ਉਹਨੇ ਪਿਛਲੀ ਜਨਰੇਸ਼ਨ ਤੋਂ ਸੇਧ ਲਈ। ਜੇ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਇੱਥੇ ਆਣ ਕੇ ਪੱਗਾਂ ਸਾਡੇ ਸਿਰਾਂ ਦੇ ਉੱਤੇ, ਅਸੀਂ ਸਿਰ ਚੁੱਕ ਕੇ ਜੀ ਰਹੇ ਹਾਂ, ਉਹ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ, ਭਾਈ ਬੇਅੰਤ ਸਿੰਘ, ਸਤਵੰਤ ਸਿੰਘ, ਭਾਈ ਸੁੱਖਾ ਜਿੰਦਾ, ਭਾਈ ਦਿਲਾਵਰ ਸਿੰਘ ਤੇ ਭਾਈ ਹਰਦੀਪ ਸਿੰਘ ਦੇ ਬਾਬਤ ਹੀ ਇਹ ਜਿਹੜੀਆਂ ਸਰਦਾਰੀਆਂ, ਪਾਤਸ਼ਾਹੀ ਦਾਅਵੇ ਦੀ ਗੱਲ ਜਿਹੜੀ ਅੱਜ ਹੋ ਰਹੀ ਹੈ। ਸਰਦਾਰ ਬਲਬੀਰ ਸਿੰਘ ਭਰਪੂਰ ਨੇ ਕਿਹਾ ਸੀਗਾ ਕਿ ਰਾਜ ਜਿਹੜਾ ਆ ਉਹ ਕੌਮਾਂ ਦੀ ਜਿੰਦ ਜਾਨ ਹੁੰਦੇ ਨੇ। ਉਹਦਾ ਕਾਰਨ ਵੀ ਆ, ਜੇ ਰਾਜ ਨਾ ਹੋਵੇ, ਹਰੇਕ ਉਹ ਚੀਜ਼ ਸਾਨੂੰ ਜਿਹੜਾ ਰੋਗ ਲੱਗ ਰਿਹਾ ਸੀ ਉਹਦੇ ਨਾਲ ਲੜ ਰਹੇ ਆ। ਇੱਕ ਬਿਮਾਰੀ ਆ, ਉਹਦੇ ਸੌ ਰੋਗ ਹੋ ਸਕਦੇ ਆ। ਅਸੀਂ ਬਿਮਾਰੀ ਨੂੰ ਛੱਡ ਕੇ ਜੋ ਇੰਡੀਆ ਦਾ ਬਿਪਰਵਾਦ ਸਟੇਟ ਆ, ਬ੍ਰਾਹਮਣੀਵਾਦ ਸਟੇਟ ਆ, ਉਹਨੂੰ ਛੱਡ ਕੇ ਅਸੀਂ ਰੋਗਾਂ ਦੇ ਪਿੱਛੇ ਪੈ ਗਏ ਆ। ਤੇ ਰੋਗ ਵੀ ਉਹਨਾਂ ਦੇ ਹੀ ਆ, ਕਦੀ ਪਾਣੀ ਦਾ ਮਸਲਾ, ਕਦੀ ਧਰਤੀ ਦਾ ਮਸਲਾ, ਕਦੀ ਫਸਲਾਂ ਦਾ ਮਸਲਾ, ਕਦੀ ਬੰਦੀ ਸਿੰਘਾਂ ਦਾ ਮਸਲਾ। ਉਸ ਬਿਮਾਰੀ ਦੇ ਇਹ ਰੋਗ ਨੇ। ਜਿੰਨਾ ਚਿਰ ਅਸੀਂ ਉਹ ਬਿਮਾਰੀ ਦਾ ਹੱਲ ਨਹੀਂ ਕਰਦੇ, ਇਹ ਰੋਗ ਜਿਹੜੇ ਆ ਕਿਤੇ ਨਹੀਂ ਜਾਣੇ, ਇਹਨਾਂ ਨੇ ਹੋਰ ਹੀ ਦੇਈ ਜਾਣੇ ਆ। ਹਰੇਕ ਸਾਲ ਦੇ ਵਿੱਚ ਦੋ ਤਿੰਨ ਇਦਾਂ ਦੇ ਮੁੱਦੇ ਆਉਂਦੇ ਆ। ਸਾਡੀ ਅੱਖ ਜਿਹੜੀ ਆ ਬਿਮਾਰੀ ਤੋਂ ਦਿੱਲੀ ਤੋਂ ਉੱਠ ਕੇ ਸਾਡੇ ਆਪੋ ਵਿੱਚ ਹੀ ਲੜਾਈਆਂ ਪੈ ਜਾਂਦੀਆਂ। ਹਰਦੀਪ ਸਿੰਘ ਦਾ ਜਿਹੜਾ ਕਿਰਦਾਰ ਸੀ, ਉਹਦੀ ਸਪਸ਼ਟਤਾ ਸੀ, ਉਹ ਇਸ ਗੱਲ ਨੂੰ ਜਾਣੂ ਸੀ ਕਿ ਲੜਾਈ ਜਿਹੜੀ ਆ ਦਿੱਲੀ ਨਾਲ ਲੜਨੀ ਆ, ਆਪਣੇ ਭੈਣ ਭਰਾਵਾਂ ਦੇ ਵਿੱਚ ਇਹ ਲੜਾਈ ਨਹੀਂ ਪਾਉਣੀ। ਵਾਰ-ਵਾਰ ਉਹਨੇ ਸਾਨੂੰ ਇੱਥੋਂ ਇਕੱਠਾ ਕੀਤਾ, ਮੋਰਚੇ ਲਾਏ, ਇੱਥੇ ਆਣ ਕੇ ਇੰਡੀਅਨ ਕੌਂਸਲੇਟ ਦੇ ਮੋਹਰੇ ਵੀ ਕੋਈ ਵੀ ਸ਼ਖਸ ਇੱਥੇ ਅੱਜ ਬੈਠਾ ਆ, ਕੋਈ ਨਹੀਂ ਕਹਿ ਸਕਦਾ ਕਿ ਕਿਸੇ ਨੇ ਲਾਮਬੰਦ ਕੀਤਾ ਪੰਥ ਨੂੰ ਜਿੱਦਾਂ ਉਹਨੇ ਕੀਤਾ। ਸਾਨੂੰ ਮੁੜ ਕੇ ਕੌਂਸਲੇਟ ਦੇ ਮੋਹਰੇ ਜਾਣ ਵਾਲਾ ਵੀ ਉਹੀ ਆ ਤੇ ਉਹਦੀ ਟੀਮ ਆ ਇਸ ਗੁਰਦੁਆਰੇ ਦੀ। ਦਸ ਪੰਦਰਾਂ ਸਾਲ ਲਈ ਉਹ ਸ਼ਾਂਤ ਇੱਥੇ ਹੋਈ ਸੀਗੀ। ਇਹਨੂੰ ਜਦੋਂ ਮਿਲਣ ਦਾ ਵੀ ਮੌਕਾ ਮਿਲਿਆ, ਇਹਨੇ ਪਹਿਲੀ ਵਾਰ ਜੱਫੀ ਪਾ ਕੇ ਮਿਲਿਆ। ਅਸੀਂ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ ਸੀ, ਨਾ ਉਹਨੂੰ ਪਤਾ ਸੀ ਕਿ ਮੇਰੀ ਪੋਲਿਟਿਕਸ ਕੀ ਆ, ਨਾ ਉਹਨੂੰ ਪਤਾ ਸੀ ਇਹ ਬੰਦਾ ਕਿੱਥੋਂ ਆਇਆ, ਕੀ ਆ। ਉਹਨੇ ਸਿਰਫ ਦਸ਼ਮੇਸ਼ ਦਰਬਾਰ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਮੈਨੂੰ ਬੋਲਦਿਆਂ ਸੁਣਿਆ ਜੂਨ ਉੱਨੀ ਸੌ ਚੁਰਾਸੀ ਦੇ ਸਮਾਗਮ ਦੇ ਵਿੱਚ, ਤੇ ਜੱਫੀ ਪਾ ਕੇ ਉੱਥੇ ਮਿਲਿਆ। ਇਹ ਉਹਦਾ ਇੱਕ ਕਿਰਦਾਰ ਸੀ ਜਦੋਂ ਉਹਨੂੰ ਆਪਣੇ Sikh ਪੰਥ ਪਰਿਵਾਰ ਦੇ ਵਿੱਚ ਜਾ ਕੇ ਕੋਈ ਬੰਦੇ ਮਿਲਣੇ।
ਉਹਦੀਆਂ ਗੱਲਾਂ ਬਹੁਤ ਨੇ ਤੇ ਉਹਦੀਆਂ ਹੀ ਗੱਲਾਂ ਮੈਂ ਕਰਨ ਆਇਆ ਹਾਂ, ਪਰ ਕਿਤੇ ਨਾ ਕਿਤੇ ਜਾ ਕੇ ਇਹ ਜਿਹੜਾ ਵਿਛੋੜਾ ਆ ਸਾਡੇ ਸਾਰੇ ਦੇ ਮਨਾਂ ਦੇ ਵਿੱਚ, ਇਹ ਕਿਤੇ ਜਾਣਾ ਨਹੀਂ। ਵਿਛੋੜਾ ਜਿਹੜਾ ਆ, ਉਹਦੇ ਵਿੱਚ ਸਾਨੂੰ ਦੁੱਖ ਵੀ ਇਹਦਾ ਬਹੁਤ ਮਿਲਿਆ ਆ। ਉਹਦੀ ਸ਼ਹੀਦੀ ਨੇ ਰੰਗ ਵੀ ਬਹੁਤ ਲਿਆਂਦਾ ਆ, ਜਿੱਦਾਂ ਪਿਛਲੇ ਬੁਲਾਰੇ ਦੱਸ ਕੇ ਗਏ ਨੇ। ਕੌਮ ਦਾ ਜਿਹੜੀ ਚਾਲੀਆਂ ਸਾਲਾਂ ਦਾ ਜਿਹੜਾ ਇੱਕ ਦੌਰ ਚੱਲ ਰਿਹਾ ਆ, ਉਹਦੇ ਵਿੱਚ ਇਹਦੀ ਸ਼ਹੀਦੀ ਨੇ ਪਿਛਲੇ ਸਾਲ ਦੇ ਵਿੱਚ ਜੋ ਕੁਝ ਸਾਨੂੰ ਦੇ ਦਿੱਤਾ ਆ ਤੇ ਹਾਲੇ ਵੀ ਦੇ ਰਹੀ ਆ, ਉਹਦੇ ਵਿੱਚ ਕੌਮ ਨੂੰ ਹੁਣ ਇਹ ਗੱਲ ਦੀ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਅਸੀਂ ਇਹ ਚੋਂ ਲੈਣਾ ਕੀ ਹੈ। ਤੇ ਸਮੇਂ ਮੁਤਾਬਕ ਮੈਂ ਥੋੜੀ ਜਿਹੀ ਗੱਲ ਕੱਟ ਕੇ ਜਿਹੜੀ ਆ ਮੈਂ ਗੱਲ ਇੱਥੇ ਮੁਕੰਮਲ ਕਰਦਾ ਆ। ਮੈਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੂੰ ਸੰਬੋਧਨ ਕਰਕੇ ਇੱਕ ਗੱਲ ਜਿਹੜੀ ਆ ਉਹ ਮੈਂ ਜ਼ਰੂਰ ਆਖਣਾ ਚਾਹੁੰਦਾ ਆ ਕਿ ਸੰਤਾਂ ਨੇ ਇੱਕ ਗੱਲ ਉੱਨੀ ਸੌ ਚੁਰਾਸੀ ਦੇ ਵਿੱਚ ਆਖੀ ਸੀ। ਇਹ ਉਸ ਵੇਲੇ ਦੀ ਗੱਲ ਆ ਜਦੋਂ ਗੁਰੂ ਅਮਰਦਾਸ ਪਾਤਸ਼ਾਹ ਨੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਗੁਰਤਾ ਗੱਦੀ ਦੇਣੀ ਸੀਗੀ ਤੇ ਉਹਨਾਂ ਨੇ ਆਪਣਾ ਪਰਿਵਾਰ ਸੱਦਿਆ, Sikh ਸੰਗਤ ਸੱਦੀ, ਤੇ ਸੰਤਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਦੇ ਬੋਲ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣੇ ਆ ਤੇ ਉਹਦੇ ਵਿੱਚੋਂ ਹੀ ਜਿਹੜਾ ਹਰਦੀਪ ਸਿੰਘ ਆ ਤੁਹਾਨੂੰ ਚੇਤੇ ਆ ਜਾਣਾ। ਸੰਤਾਂ ਨੇ ਗੱਲ ਕੀਤੀ ਸੀ ਕਿ ਆਉਣ ਵਾਲੇ ਸਮੇਂ ਦਾ ਪਤਾ ਪਰਮੇਸ਼ਵਰ ਨੂੰ ਹੈ। ਇਹ ਬੇਨਤੀ ਤੁਹਾਡੇ ਚਰਨਾਂ ਵਿੱਚ ਜ਼ਰੂਰ ਕਰਾਂਗਾ, ਕੋਈ ਸਮਾਂ ਐਸਾ ਬਣ ਜਾਵੇ ਜਿੱਥੇ ਸ਼ਹਾਦਤ ਦਾ ਜਾਮ ਦਾਸ ਨੂੰ ਪੀਣਾ ਪਵੇ, ਤੁਹਾਡੀ ਮਿੱਤਰਤਾ, ਦੋਸਤੀ ਤੇ ਪਿਆਰ ਤਾਂ ਹੀ ਮੈਂ ਸਮਝਾਂਗਾ ਮੇਰੇ ਨਾਲ ਹੈ ਜੇ ਪੰਜ ਪੰਜ ਜਕਾਰੇ ਉਸ ਟਾਈਮ ਸਾਰੇ ਘਰਾਂ ਵਿੱਚ ਤੁਸੀਂ ਛੱਡੋ। ਰੋਣਾ ਬਿਲਕੁਲ ਨਹੀਂ, ਨਾ ਚਿਹਰੇ ਉਦਾਸ ਕਰਨੇ, ਨਾ ਮਨ ਵਿੱਚ ਹੌਕੇ ਲੈਣੇ, ਪਰ ਉੱਥੇ ਜ਼ਰੂਰ ਬੈਠ ਕੇ ਰੋ ਲਿਓ ਜਿੱਥੇ ਕੋਈ ਰਾਜਨੀਤਿਕ ਫੜ ਕੇ ਲੈ ਜਾਵੇ ਤੇ ਕੁੱਟ ਮਾਰ ਕੇ ਸੀਖਾਂ ਸੂਖਾਂ ਲਾ ਕੇ ਕੁਝ ਮੂੰਹੋਂ ਕਢਾ ਲਵੇ ਜਾਂ ਈਨ ਮਨਾ ਲਵੇ ਜਾਂ ਮੱਥਾ ਟਿਕਾ ਲਵੇ, ਉਦੋਂ ਬੈਠ ਕੇ ਭਾਵੇਂ ਸਾਰੇ ਰੋ ਲਿਓ ਕਿ ਭਿੰਡਰਾਂ ਵਾਲਿਆ ਮਾੜਾ ਮੋਟਾ ਤੱਕਦੇ ਸੀ ਤੂੰ ਕੁਝ ਕਰੇਂਗਾ, ਪਰ ਤੂੰ ਵੀ ਥੱਲੇ ਲੱਗ ਗਿਆ। ਪਰ ਜੇ ਕੁਰਬਾਨੀ ਹੋ ਗਈ ਫਿਰ ਕਿਸੇ ਨੇ ਰੋਣਾ ਨਹੀਂ। ਗੁਰੂ ਸਾਹਿਬ ਦੇ ਬਚਨ ਨੇ, ਸਤਿਗੁਰ ਭਾਣੇ ਆਪਣੇ ਬਹਿ ਪ੍ਰਵਾਦ ਸਦਾਇਆ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨ ਪਾਇਆ। ਸੰਤਾਂ ਨੇ ਪੰਜ ਪੰਜ ਜਕਾਰਿਆਂ ਦੀ ਗੱਲ ਕੀਤੀ, ਆਪਾਂ ਇੱਥੇ ਹੁਣ ਜਕਾਰੇ ਲਾਉਣੇ ਆ। ਜੇ ਤੁਹਾਡਾ ਪਿਆਰ ਜਿਹੜਾ ਆ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਪਾਤਸ਼ਾਹ ਦੇ ਨਾਲ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਆ, ਚਾਰ ਸਾਹਿਬਜ਼ਾਦਿਆਂ ਦੇ ਨਾਲ ਆ, ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਆ, ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ, ਬਾਬਾ ਦੀਪ ਸਿੰਘ, ਸ਼ਹੀਦ ਊਧਮ ਸਿੰਘ ਤੋਂ ਲੈ ਕੇ ਭਾਈ ਫੌਜਾ ਸਿੰਘ ਤੱਕ, ਭਾਈ ਫੌਜਾ ਸਿੰਘ ਤੋਂ ਲੈ ਕੇ ਸ਼ਹੀਦ ਭਾਈ ਜਗਤਾਰ ਸਿੰਘ, ਸਾਰਾ ਦੀ ਮੈਂ ਗੱਲ ਕਰਨੀ ਚਾਹੁੰਦਾ ਸੀਗਾ, ਮੈਂ ਉੱਥੇ ਗੱਲ ਬਾਅਦ ਦੇ ਵਿੱਚ ਕਰ ਲਵਾਂਗਾ। ਪਰ ਜੇ ਤੁਹਾਡਾ ਪ੍ਰੇਮ ਪਿਆਰ ਬੰਦੀ ਸਿੰਘਾਂ ਦੇ ਨਾਲ ਆ, ਜੇ ਤੁਹਾਡਾ ਪ੍ਰੇਮ ਪਿਆਰ ਜਿਹੜਾ ਆ Bhai Hardeep Singh Nijjar ਦੀ ਸੋਚ ਦੇ ਨਾਲ ਆ, ਤੇ ਇਹ ਜਕਾਰਿਆਂ ਦੇ ਵਿੱਚ ਤੁਸੀਂ ਗੱਜ ਕੇ ਨਾਲ ਜਕਾਰੇ ਛੱਡਣੇ ਆ। ਬੋਲੇ ਸੋ ਨਿਹਾਲ। ਰਾਜ ਕਰੇਗਾ, ਰਾਜ ਕਰੇਗਾ। ਦੇਗ ਤੇਗ, ਦੇਗ ਤੇਗ, ਪੰਥ ਕੀ, ਪੰਥ ਕੀ। ਚੂਲ ਤੇ ਨਿਸ਼ਾਨ ਰਹੇ, ਚੂਲ ਤੇ ਨਿਸ਼ਾਨ ਰਹੇ। ਖਾਲਿਸਤਾਨ, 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 ਖਾਲਿਸਤਾਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।